ਕਾਰਪੋਰੇਸ਼ਨ ਮੈਂ ਜੀ ਜਾਨ ਦੇ ਨਾਲ ਬਣਾਇਆ। ਅਗਰ ਮੈਂ ਕਾਰਪੋਰੇਸ਼ਨ ਇੱਥੇ ਨਾ ਚਾਹੁੰਦਾ, ਉਸ ਵਕਤ ਇਹੋ ਜਿਹਾ ਮਾਹੌਲ ਸੀ, ਉਹ ਸੈਂਟਰ ਦੇ ਵੱਡੇ ਲੀਡਰ ਸਾਡੇ ਕਿ HKL ਭਗਤ ਦੇ ਵਰਗੇ, ਉਹ ਯੂਨੀਅਨ ਟੈਰੀਟਰੀਜ਼ ਵਾਸਤੇ ਨਹੀਂ ਸਨ ਚਾਹੁੰਦੇ। ਮੈਨੂੰ ਲੌਬਿੰਗ ਕਰਕੇ ਮੈਂ ਬਣਵਾਇਆ। ਪਰ ਸ਼ਾਇਦ ਮੈਂ ਅੱਜ ਵੀ ਉਹਦੇ ਹੱਕ ਵਿੱਚ ਹਾਂ, ਮੈਂ ਕਾਰਪੋਰੇਸ਼ਨ ਨੂੰ ਇੰਪਾਵਰ ਕਰਨ ਦੇ ਹੱਕ ਵਿੱਚ ਹਾਂ, ਕਿਉਂਕਿ ਲੋਕਤੰਤਰ ਮਜ਼ਬੂਤ ਤਾਂ ਹੁੰਦਾ ਹੈ। ਪਰ ਨਿੱਜੀ ਤੌਰ ਤੇ ਮੈਨੂੰ ਕਾਰਪੋਰੇਸ਼ਨ ਦਾ ਨੁਕਸਾਨ ਹੀ ਨੁਕਸਾਨ ਹੋਇਆ।
ਨਿੱਜੀ ਤੌਰ?
ਨਿੱਜੀ ਤੌਰ ਤੇ ਨੁਕਸਾਨ ਹੀ ਨੁਕਸਾਨ ਹੋਇਆ।
ਕਿਵੇਂ?
ਕਿਸੇ ਨੂੰ ਟਿਕਟ ਨਹੀਂ ਮਿਲਿਆ, ਪਵਨ ਬਾਂਸਲ ਨੇ ਨਹੀਂ ਲੈਣ ਦਿੱਤਾ। ਕੋਈ ਜਿਹਨੂੰ ਮਿਲ ਗਿਆ, ਉਹਦਾ ਆਪਣਾ ਅਧਿਕਾਰ ਸੀ, ਉਹਦਾ ਆਪਣਾ ਕਾਬਲੀਅਤ ਸੀ, ਉਹਨੂੰ ਮਿਲ ਗਿਆ। ਨਹੀਂ ਮਿਲਿਆ, ਇੱਕ ਜਗ੍ਹਾ ਤੇ ਪੰਜ ਪੰਜ ਛੇ ਛੇ ਕੈਂਡੀਡੇਟ ਨੇ, ਇੱਕ ਨੂੰ ਮਿਲਿਆ, ਚਾਰ ਨੂੰ ਮਿਲਿਆ ਨਹੀਂ, ਉਹ ਮੇਰੇ ਖਿਲਾਫ।
ਉਹ ਨਾਰਾਜ਼ ਹੋ।
ਜਿਹੜੇ ਜਿੱਤ ਗਏ, ਮੇਅਰ ਜਿਹੜਾ ਬਣ ਗਿਆ ਉਹ ਤਾਂ ਆਪ ਬਣ ਗਿਆ, ਜਿਹੜਾ ਨਹੀਂ ਬਣਿਆ ਉਹ ਪਵਨ ਬਾਂਸਲ ਨੇ ਨਹੀਂ ਬਣਨ ਦਿੱਤਾ।
ਤੁਹਾਡੇ ਖਾਤੇ 'ਚ ਪੈ ਗਿਆ।
ਉਹ ਪੈ ਗਿਆ। ਇਸ ਕਰਕੇ ਲੋਕਤੰਤਰ ਦੇ ਨਾਲ ਹਿੱਸੇ ਪਾਰਟਸ ਨੇ ਉਸ ਚੀਜ਼ ਦੇ, ਇਹ ਜਿਹਾ ਕੁਝ ਚੱਲਦਾ ਰਹਿੰਦਾ ਹੈ। ਪਰ ਤੁਹਾਨੂੰ ਕਈ ਗੱਲਾਂ ਤੇ ਉਸ ਸਿਧਾਂਤ ਤੇ ਰਹਿਣ ਦੀ ਲੋੜ ਹੈ। ਮੈਂ ਬਹੁਤ ਇਸ ਚੀਜ਼ ਦੇ ਹੱਕ ਦੇ ਵਿੱਚ ਹਾਂ ਕਿ ਲੋਕਤੰਤਰ ਨੂੰ ਮਜ਼ਬੂਤ ਕਰਨ ਦੇ ਲਈ, ਉਹਦੀਆਂ ਜੜ੍ਹਾਂ ਪੱਕੀਆਂ ਕਰਨ ਦੇ ਲਈ, ਉਹਦੀ ਵੈਲਿਊਜ਼ ਨੂੰ, ਉਹਦੀਆਂ ਕਦਰਾਂ ਮਾਨਤਾ ਨੂੰ ਵਧਾਉਣ ਲਈ ਤੁਹਾਨੂੰ ਗਰਾਸ ਰੂਟ ਤੇ ਜਿਹੜੀਆਂ ਇੰਸਟੀਟਿਊਸ਼ਨਸ ਨੇ ਲੋਕਲ ਸੈਲਫ ਗਵਰਨਮੈਂਟ ਦੀਆਂ, ਉਹਨਾਂ ਨੂੰ ਐਮਪਾਵਰ ਕਰਨ ਦੀ ਲੋੜ ਹੈ, ਉਹਨਾਂ ਨੂੰ ਸਸ਼ਕਤ ਕਰਨ ਦੀ ਲੋੜ ਹੈ, ਉਹਨਾਂ ਨੂੰ ਤਾਕਤ ਦੇਣ ਦੀ ਲੋੜ ਹੈ, ਉਹਨਾਂ ਕੋਲੇ ਅਧਿਕਾਰ ਹੋਣ ਪੂਰੇ, ਜਿਹੜੇ ਇਸ ਵਕਤ ਕਾਰਪੋਰੇਸ਼ਨ ਕੋਲੇ ਨਹੀਂ ਹਨ। ਕਾਰਪੋਰੇਸ਼ਨ ਜਿਹੜੀ ਚੀਜ਼ ਉਮੀਦ ਕੀਤੀ ਸੀ ਉਸ ਵਕਤ ਰਾਜੀਵ ਗਾਂਧੀ ਜੀ ਨੇ ਜਦੋਂ ਇਹਦੇ ਬਾਰੇ ਗੱਲ ਕੀਤੀ ਸੀ, ਉਹ ਨਹੀਂ ਅੱਜ ਤੱਕ ਨਹੀਂ ਹੋਈ।
ਵਿੱਤੀ ਸੰਕਟ 'ਚ ਫਸੀ
ਫੰਡਸ, ਫੰਡਸ, ਫੰਕਸ਼ਨਸ, ਫੰਕਸ਼ਨਰੀਜ਼ ਤਿੰਨੋਂ ਨਹੀਂ ਹਨ ਕੋਲੇ। ਜੇ ਹੁਣ ਤੁਸੀਂ ਉਮੀਦ ਕਰੋ ਕਿ ਕਾਰਪੋਰੇਸ਼ਨ ਸਾਰੇ ਟੈਕਸ ਲਗਾ ਲਗਾ ਕੇ ਇੰਨੇ ਪੈਸੇ ਇਕੱਠੇ ਕਰਕੇ ਐਡਾ ਵੱਡਾ ਕੰਮ ਕਰ ਦੇਵੇ, ਸਾਰੀਆਂ ਸੜਕਾਂ ਚੰਡੀਗੜ੍ਹ ਦੀਆਂ ਕਾਰਪੋਰੇਸ਼ਨ ਕੋਲੇ ਨੇ, ਰੋਡ ਟੈਕਸ ਐਡਮਿਨਿਸਟ੍ਰੇਸ਼ਨ ਕੋਲੇ ਜਾਂਦਾ ਹੈ। ਇੱਕ ਚੀਜ਼ ਨਹੀਂ, ਹਰ ਇੱਕ ਚੀਜ਼ ਦੇ ਵਿੱਚ ਆਏ, ਹਰ ਇੱਕ ਚੀਜ਼ ਦੇ ਵਿੱਚ ਆਏ ਹੈ। ਤੇ ਇੱਥੇ ਜਿੰਨਾ ਫੰਡਸ ਮਿਲਣੇ ਚਾਹੀਦੇ ਨੇ, ਜਿੰਨਾ ਦਿੱਲੀ ਫਾਈਨੈਂਸ ਕਮਿਸ਼ਨ ਨੇ ਕਿਹਾ ਹੋਇਆ ਕਿ 30% ਇੱਥੋਂ ਦਾ ਟੋਟਲ ਮਿਲਣਾ ਚਾਹੀਦਾ, ਅਲੱਗ-ਅਲੱਗ ਚੀਜ਼ਾਂ ਦਾ ਬਣਾ ਕੇ ਵਰਕਆਊਟ ਆਏ ਹੋਇਆ ਸੀ, ਉਹ 10% ਮਿਲ ਰਿਹਾ। ਇਹਨਾਂ ਨੂੰ ਕਹੀ ਜਾਂਦੇ ਨੇ ਵਧਾਓ, ਕਿੱਥੇ ਵਧਾਉਂਦੇ ਰਹੋ, ਕਿਸ ਕਿਸ ਚੀਜ਼ ਤੇ ਵਧਾਉਂਦੇ ਰਹੋ ਤੁਸੀਂ? ਕੀ ਤੁਸੀਂ ਇਹਨਾਂ ਤੇ ਪ੍ਰਾਪਰਟੀ ਟੈਕਸ ਹੀ ਇਹਨਾਂ ਲਾਈ ਜਾਓ? ਪ੍ਰਾਪਰਟੀ ਟੈਕਸ ਤੇ ਕੀ ਤੁਸੀਂ ਸੈਸ ਹੀ ਲਾਈ ਜਾਓ? ਕੀ ਤੁਸੀਂ ਸਫਾਈ ਤੇ ਪਾਸੇ ਲਾਈ ਜਾਓ? ਕਾਰਪੋਰੇਸ਼ਨ ਜਿੰਨਾ ਇਕੱਠੇ ਕਰ ਸਕਦਾ ਓਨੇ ਕਰ ਰਿਹਾ ਹੈ। ਉਸ ਤੋਂ ਬਾਅਦ ਮਿਲਣੇ ਬਣਦੇ ਨੇ। ਅਤੇ ਮੈਂ ਸਮਝਦਾ ਇਨਫੈਕਟ ਇਹਨਾਂ ਨੂੰ ਇੱਕ ਇਹ ਸਬਜੈਕਟ ਅਸੀਂ ਹੋਰ ਤੋਂ ਹੋਰ ਤੇ ਨਿਕਲ ਗਏ ਕਿ ਮੇਅਰ ਇਨ ਕਾਉਂਸਲ ਦੀ ਲੋੜ ਹੈ ਇੱਥੇ। ਡਾਇਰੈਕਟ ਮੇਅਰ ਇਲੈਕਸ਼ਨ ਹੋਵੇ 5 ਸਾਲਾਂ ਵਾਸਤੇ, ਉਹਦੀ ਪੋਜੀਸ਼ਨ ਹੋਵੇ, 5 ਸਾਲ ਉਹ ਮੇਅਰ ਰਹੇ, ਮਿਲਣ ਉਹਨੂੰ, ਐਗਜ਼ੈਕਟਿਵ ਅਥਾਰਟੀ ਉਹਨਾਂ ਕੋਲ ਹੋਵੇ, ਨਾਲ ਦੋ ਮੇਅਰ ਇਨ ਕਾਉਂਸਲ ਹੋਣ, ਉਹਦੇ ਨਾਲ ਦੋ ਜਣੇ ਹੋਰ, ਜਿਸ ਤਰ੍ਹਾਂ ਮਿਨਿਸਟਰਸ ਹੁੰਦੇ ਨੇ, ਇਸ ਤਰ੍ਹਾਂ ਉਹਨਾਂ ਕੋਲੇ ਅਧਿਕਾਰ ਹੋਣ ਕਿ ਇਹ ਡਿਪਾਰਟਮੈਂਟ ਇਹਨਾਂ ਕੋਲੇ, ਇਹ ਡਿਪਾਰਟਮੈਂਟ ਉਹਨਾਂ ਕੋਲੇ, ਉਹਨਾਂ ਦੀ ਰਹਿਣੀ ਚਾਹੀਦੀ ਹੈ।
ਪਾਵਰਾਂ ਮਿਲਣ ਉਹਨੂੰ।
ਡਿਸਟਿੰਕਸ਼ਨ ਹੋ ਜੇ, ਵੈਲ, ਲਾਅ ਐਂਡ ਆਰਡਰ ਹੈ, ਆਲ ਰਾਈਟ, ਇਹ ਐਡਮਿਨਿਸਟ੍ਰੇਸ਼ਨ ਦਾ ਕੰਮ ਹੈ। ਜੇ ਸੜਕਾਂ ਤੇ ਦਿਓ ਇਹਨਾਂ ਨੂੰ, ਹੁਣ ਕੀ ਹੋ ਰਿਹਾ? ਪਹਿਲਾਂ ਦਿੱਤੀਆਂ ਨੇ, ਹੁਣ ਵਾਪਸ ਦੇ ਰਹੇ ਆ ਕਾਰਪੋਰੇਸ਼ਨ, ਫੰਡਸ ਨਹੀਂ ਹਨ, ਉਹ ਪੈਸਾ ਨਹੀਂ ਦੇ ਰਹੇ। ਇਹਦੇ ਵਿੱਚ ਇੱਕ ਵੈਸਟਡ ਇੰਟਰਸਟ ਮੈਂ ਸਮਝਦਾ ਕਿ ਜਿਹੜੇ ਐਡਮਿਨਿਸਟ੍ਰੇਸ਼ਨ ਦੇ ਜਿਹੜੇ ਲੋਕ ਚਲਾ ਰਹੇ ਨੇ, ਉਹਨਾਂ ਦੇ ਹੱਥ 'ਚ ਆ ਜਾਂਦਾ ਹੈ ਵੀ ਇਹਨਾਂ ਨੂੰ ਇੰਨਾ ਤੰਗ ਕਰਦੇ ਹੋ ਕਿ ਆਪਦੇ ਆਪ ਹੀ ਛੱਡੀ ਜਾਣ ਪਾਵਰ ਆਪਣੀ ਹੱਥ।
ਜਦੋਂ ਕਿ ਪੂਰੇ 12th schedule ਵਾਲੇ ਫੰਕਸ਼ਨ ਸਾਡੇ ਕੋਲ ਚਾਹੀਦੇ ਨੇ, ਉਹਦੀ ਜਗ੍ਹਾ ਉੱਤੇ ਆਪ ਤਿਆਗਣੇ ਪੈ ਰਹੇ ਨੇ ਜੀ। ਸੜਕਾਂ ਅਸੀਂ ਨਹੀਂ ਚਲਾ ਸਕਦੇ, ਡਿਸਪੈਂਸਰੀਜ਼ ਅਸੀਂ ਨਹੀਂ ਚਲਾ ਸਕਦੇ, ਪ੍ਰਾਇਮਰੀ ਸਕੂਲ ਅਸੀਂ ਨਹੀਂ ਚਲਾ ਸਕਦੇ। ਜਿਹੜੀਆਂ ਚੀਜ਼ਾਂ ਮਿਲੀਆਂ, ਜਿਹੜੀਆਂ ਕਰ ਸਕਦੇ ਨੇ, ਉਹ ਤਾਂ ਨਹੀਂ ਹੋ ਰਹੀਆਂ ਕਿਉਂਕਿ ਫੰਡਸ ਦੇ ਵਾਸਤੇ ਨਹੀਂ ਹੈ। ਇਸ ਕਰਕੇ ਤਾਂ 9 ਤੇ 1 ਰਹਿ ਗਿਆ। ਕਾਰਪੋਰੇਸ਼ਨ ਜੋ ਇੱਕ ਤਕੜੀ ਹੋਣੀ ਚਾਹੀਦੀ ਸੀ, ਉਹ ਨਹੀਂ। ਪਰ ਮੈਂ ਜਿਹੜੀ ਗੱਲ ਚ ਕਰ ਰਿਹਾ ਸਾਂ, ਇਹ ਇੰਨੀ ਭਾਵਨਾਵਾਂ ਇੰਨੀਆਂ ਹੋਣ ਦੇ ਬਾਵਜੂਦ ਕਿ ਟੋਟਲੀ ਕਮਿਟਡ ਹਾਂ ਮੈਂ ਕਾਰਪੋਰੇਸ਼ਨ ਵਾਸਤੇ, ਪਰ ਨਿੱਜੀ ਤੌਰ ਤੇ ਮੇਰੀ ਆਪਣੀ ਸਿਆਸੀ ਜ਼ਿੰਦਗੀ ਦੇ ਵਿੱਚ ਕਾਰਪੋਰੇਸ਼ਨ ਦਾ ਮੈਨੂੰ ਨੁਕਸਾਨ ਹੋਇਆ ਹੈ।
ਨੁਕਸਾਨ।